We want justice! We want justice! We want justice!
ਇਹ ਤਸਵੀਰਾਂ ਸਰਕਾਰੀ ਹਸਪਤਾਲ ਰੂਪਨਗਰ ਦੀ ਓਪੀਡੀ ਦੇ ਬਾਹਰ ਦੀਆਂ ਹਨ। ਸਿਹਤ ਸਟਾਫ ਦੇ ਵੱਲੋਂ ਸੁਰੱਖਿਆ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਪਿਛਲੇ ਦਿਨੀਂ ਕਲਕੱਤਾ ਵਿਖੇ ਇੱਕ ਔਰਤ ਡਾਕਟਰ ਦੇ ਨਾਲ ਹੋਈ ਘਟਨਾ ਦੇ ਵਿਰੋਧ ਦੇ ਵਿੱਚ ਡਾਕਟਰਾਂ ਨੇ ਲਗਾਤਾਰ ਹੜਤਾਲ ਕੀਤੀ ਹੋਈ ਹੈ ਅਤੇ ਸਿਹਤ ਸਟਾਫ ਦੀ ਸੁਰੱਖਿਆ ਦੇ ਨਾਲ ਨਾਲ ਜਸਟਿਸ ਦੀ ਮੰਗ ਕੀਤੀ ਜਾ ਰਹੀ ਹੈ।
ਅਸੀਂ ਇੱਥੇ ਇਕੱਠੇ ਹੋਏ ਸੀ ਅੱਜ ਡਾਕਟਰ ਅਭਾਇਆ ਦੇ ਲਈ। ਡਾਕਟਰ ਅਭਾਇਆ ਇੱਕ ਪੀਜੀ ਰੈਜ਼ੀਡੈਂਟ ਸੀਗੇ ਸੈਕੰਡ ਈਅਰ ਦੇ। She was a very bright student, as ਜੋ ਰਿਪੋਰਟਸ ਆ ਰਹੀਆਂ ਨੇ, ਔਰ ਮਾਪੇ ਲਈ ਬਹੁਤ ਔਖਾ ਹੈ। ਮੈਂ ਕਹਿੰਦੀ ਹਾਂ ਕਿ ਇਹ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਚੀਜ਼ ਹੈ। ਮਤਲਬ ਹਰ ਇੱਕ ਇਨਸਾਨ ਜਿਹੜਾ, ਜਿਹਦੇ ਵਿੱਚ ਥੋੜਾ ਬਹੁਤ ਅੰਦਰੋਂ ਕੁਝ ਇਨਸਾਨੀਅਤ ਹੋਏਗੀ, ਉਹ ਸੋਚੇਗਾ ਕਿ ਮਤਲਬ ਇਹੋ ਜਿਹਾ ਹੀਨੀਅਸ ਐਕਟ ਜਿਹੜਾ ਹੈ, ਉਹ ਇੱਕ ਹੈਵਾਨ ਹੀ ਕਰ ਸਕਦਾ। ਔਰ ਜਿਸ ਤਰ੍ਹਾਂ ਉਹ ਵਿਚਾਰੀ 36 ਘੰਟੇ ਦੀ ਉਹਨੇ ਡਿਊਟੀ ਕੀਤੀ, ਉਸ ਤੋਂ ਬਾਅਦ she went for some resting. ਉਹਦੇ ਲਈ ਕੋਈ ਜਗ੍ਹਾ ਨਹੀਂ ਸੀ ਡਾਕਟਰ ਕਿ ਕਿਤੇ ਰੈਸਟ ਕਰ ਸਕੇ, ਰੈਸਟਿੰਗ ਰੂਮ ਨਹੀਂ ਸੀਗਾ। She chose to a seminar room, ਜਿੱਥੇ ਉਹਦਾ ਪਤਾ ਨਹੀਂ ਕਿ maybe it was pre planned ਜਾਂ ਕੀ ਸੀਗਾ, ਸਸਪੈਕਟ ਕਰ ਰਹੇ ਹਾਂ ਕਿ it is a gang rape. ਔਰ ਮੈਨੂੰ ਕਹਿਣਾ ਨਹੀਂ ਚਾਹੀਦਾ ਕਿ ਬਈ ਔਨ ਡਿਊਟੀ ਡਾਕਟਰ ਨਾਲ ਇਸ ਤਰ੍ਹਾਂ ਦਾ ਵਿਵਹਾਰ, ਇੱਕ ਡਾਕਟਰ ਜਿਹੜਾ ਜ਼ਿੰਦਗੀ ਦਿੰਦਾ ਹੈ ਦੂਸਰਿਆਂ ਨੂੰ, ਇਸੇ ਹਸਪੀਟਲ 'ਚ ਹੀ ਹਰ ਇਨਸਾਨ ਪੈਦਾ ਵੀ ਹੁੰਦਾ ਹੈ ਤੇ ਉੱਥੇ ਹੀ ਇਸ ਡਾਕਟਰ ਦਾ ਜਿਹੜਾ ਹੈ ਉਹ ਪਹਿਲੇ ਰੇਪ ਕੀਤਾ ਜਾਂਦਾ ਹੈ, ਫਿਰ ਉਸ ਤੋਂ ਬਾਅਦ ਮਰਡਰ। ਔਰ ਮੈਂ ਕਹਿੰਦੀ ਹਾਂ ਪੇਰੈਂਟਸ ਲਈ, ਸਾਨੂੰ ਸਾਰਿਆਂ ਨੂੰ ਮਤਲਬ ਇੱਕ ਨਾ ਇੱਕ ਮੈਸੇਜ ਜਾਂਦਾ ਹੈ ਕਿ it is time for us, for all of us in fact right now, ਕਿ ਆਪਾਂ ਖੜੇ ਹੋਈਏ। Not only for females, ਕਿਸੇ ਨਾਲ ਵੀ ਹੋ ਸਕਦਾ ਹੈ, ਬਟ ਵਰਕਿੰਗ ਪਲੇਸ ਜਿਹੜੀ ਹੈ, it is not safe for doctors, not for medical students, not for even the staff. ਬੜੀ ਵਾਰੀ ਅਸੀਂ ਘਟਨਾਵਾਂ ਦੇਖੀਆਂ। ਅਸੀਂ ਬਹੁਤ ਵਾਰੀ ਪਹਿਲੇ ਵੀ ਇਹ ਦੇਖਿਆ ਕਿ ਅਸੀਂ ਰਿਪੋਰਟਿੰਗ ਵੀ ਕੀਤੀ ਹੈ ਕਿ ਬਦਤਮੀਜ਼ੀ ਹੋ ਰਹੀ ਹੈ, ਕੋਈ ਬੋਲ ਕੇ ਚਲਾ ਜਾਂਦਾ ਹੈ, ਕੋਈ ਗਾਲਾਂ ਕੱਢ ਕੇ ਚਲਾ ਜਾਂਦਾ ਹੈ। ਹੁਣ ਇੱਥੋਂ ਤੱਕ ਹੋ ਗਿਆ ਕਿ ਮਰਡਰ ਔਰ ਰੇਪ ਵੀ ਹੋਣਾ ਸ਼ੁਰੂ ਹੋ ਗਿਆ। ਤਾਂ ਸਾਰਿਆਂ ਨੂੰ ਉੱਠ ਕੇ ਇਕੱਠੇ ਆਵਾਜ਼ ਉਠਾਉਣ ਦੀ ਲੋੜ ਹੈ। ਤੁਹਾਡੇ ਮੀਡੀਆ ਵਰਕਰ ਜਿਹੜੇ ਵੀ ਤੁਸੀਂ ਸਾਡੇ ਭਰਾਵਾਂ ਵਾਂਗੂ ਹੋ, ਸਾਡੇ ਸੀਨੀਅਰ ਹੋ, ਤੁਸੀਂ ਸਾਡੇ ਕਲੀਗਸ ਹੋ, ਤੁਸੀਂ ਇਹ ਗੱਲ ਇਨਫੈਕਟ ਅੱਜ ਕਹਿੰਦੇ ਆ ਕਿ ਆਲਮੋਸਟ ਥਰੂ ਆਊਟ ਦਾ ਵਰਲਡ ਜਿਹੜਾ ਹੈ ਇਸ ਕੇਸ ਨੂੰ ਦੇਖ ਰਿਹਾ ਹੈ। ਔਰ ਜੇ ਡਾਕਟਰ ਵੀ ਨਹੀਂ ਸੇਫ, ਇੱਕ ਪੜ੍ਹਿਆ ਲਿਖਿਆ ਬੰਦਾ ਨਹੀਂ ਸੇਫ, ਤਾਂ ਕੌਣ ਸੇਫ ਹੈ ਫਿਰ? ਸੋ ਅਸੀਂ ਸਰਕਾਰ ਨੂੰ ਪਲੀਜ਼ ਇਹੀ ਰਿਕੁਐਸਟ ਕਰਾਂਗੇ ਕਿ ਫਾਸਟ ਟਰੈਕ ਤੇ ਕੇਸ ਸੀਬੀਆਈ ਦੇ ਥਰੂ ਜਿਹੜਾ ਉਹ ਹੈਂਡਲ ਕੀਤਾ ਜਾਵੇ ਔਰ ਜਲਦੀ ਤੋਂ ਜਲਦੀ ਜਿਹੜਾ ਇਹਨੂੰ ਸੋਲਵ ਕੀਤਾ ਜਾਵੇ ਔਰ ਡਾਕਟਰਸ ਔਰ ਪੈਰਾਮੈਡੀਕਲ ਔਰ ਜਿਹੜੇ ਨਰਸਿੰਗ ਸਟਾਫ ਹੈ, ਉਹਨਾਂ ਦੀ ਸਿਕਿਉਰਿਟੀ ਦਾ ਪੱਕਾ ਪ੍ਰਬੰਧ ਕੀਤਾ ਜਾਵੇ, ਤਾਂ ਕਿ ਅਸੀਂ ਅੱਛੀ ਸੁਵਿਧਾਵਾਂ ਜਿਹੜੀਆਂ ਨੇ ਅੱਛੇ ਐਨਵਾਇਰਮੈਂਟ 'ਚ ਲੋਕਾਂ ਨੂੰ ਦੇ ਸਕੀਏ।
ਸਤਿ ਸ਼੍ਰੀ ਅਕਾਲ ਸਭ ਨੂੰ। ਮੈਂ ਡਾਕਟਰ ਆਰਤੀ ਵਰਮਾ, ਪ੍ਰੈਜ਼ੀਡੈਂਟ PCMS association Rupnagar. ਅੱਜ ਅਸੀਂ ਆਲ ਓਵਰ ਪੰਜਾਬ ਸਟ੍ਰਾਈਕ ਕੀਤੀ ਹੈ। ਇਹ ਸਟ੍ਰਾਈਕ, ਐਸ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕਿਸ ਕੰਟੈਕਸਟ ਕੀਤੀ ਜਾ ਰਹੀ ਹੈ। ਸਾਡੇ ਇੱਕ ਔਨ ਡਿਊਟੀ ਰੈਜ਼ੀਡੈਂਟ ਡਾਕਟਰ, ਜੋ ਕਿ ਕੋਲਕਾਤਾ ਵਿੱਚ ਚੈਸਟ ਮੈਡੀਸਿਨ ਦੇ ਵਿੱਚ ਪੀਜੀ ਕਰ ਰਹੇ ਸੀ, ਉਹਨਾਂ ਦੀ ਔਨ ਡਿਊਟੀ ਰੇਪ ਕੀਤਾ ਗਿਆ ਅਤੇ ਬਹੁਤ ਹੀ ਬੇਰਹਿਮੀ ਨਾਲ ਉਹਨਾਂ ਦਾ ਮਰਡਰ ਕਰ ਦਿੱਤਾ ਗਿਆ।
ਅਸੀਂ ਅੱਜ ਸਰਕਾਰ ਨੂੰ ਅੱਗੇ ਵੀ ਬਹੁਤ ਵਾਰ ਇੰਟੀਮੇਟ ਕਰ ਚੁੱਕੇ ਹਾਂ ਕਿ ਬਹੁਤ ਹੀ ਜ਼ਿਆਦਾ ਅਸੌਲਟ ਵੱਧਦਾ ਜਾ ਰਿਹਾ ਹੈ ਤੇ ਸਟਾਫ ਦੀ, ਮੈਡੀਕਲ ਹੈਲਥ ਪ੍ਰੋਫੈਸ਼ਨਲਸ ਦੀ ਕੋਈ ਵੀ ਸੇਫਟੀ ਨਹੀਂ ਹੈ। ਅਸੀਂ ਸਰਕਾਰ ਨੂੰ ਅੱਜ ਦੁਬਾਰਾ ਇਹੀ ਦਰਖਾਸਤ ਕਰਦੇ ਹਾਂ ਕਿ ਪ੍ਰੋਪਰ ਸਟਾਫ ਦਾ, ਹਸਪੀਟਲ ਸਟਾਫ ਦਾ, ਜੋ ਕਿ ਲੋਕਾਂ ਦੇ ਟਾਰਗੇਟ ਤੇ ਰਹਿੰਦੇ ਆ, ਉਹਨਾਂ ਦੀ ਪ੍ਰੋਪਰ ਸੇਫਟੀ ਦਾ ਪ੍ਰੋਪਰ ਇੰਤਜ਼ਾਮ ਕੀਤਾ ਜਾਵੇ। ਡਿਸਟ੍ਰਿਕਟ ਹਸਪੀਟਲਸ ਦੇ ਵਿੱਚ ਪੁਲਿਸ ਚੌਂਕੀ ਦਾ ਤਾਇਨਾਤ ਕੀਤੀ ਜਾਵੇ ਤਾਂ ਜੋ ਹਰ ਟਾਈਮ ਸਾਨੂੰ ਸੇਫਟੀ ਰਹੇ। Thank you.
ਸੋ ਸਾਡੀ ਅੱਜ ਦੀ ਪ੍ਰੋਟੈਸਟ ਇਹ ਬਹੁਤ ਸੀਰੀਅਸ ਸਟੈਪ ਹੈ ਕਿ ਅੱਜ ਅਸੀਂ ਨਾ ਲਿਆ ਤਾਂ ਅੱਗੇ ਪਤਾ ਨਹੀਂ ਕਿੰਨੇ ਕੁ ਹੋਰ ਇਹੋ ਜਿਹੇ ਕੇਸਿਸ ਡਾਕਟਰ ਅਭਾਇਆ ਵਰਗੇ ਹੋਣਗੇ। ਇਹ ਕਹਿਣੀ ਡਿਮਾਂਡ ਹੈ ਕਿ ਇੱਕ ਸਾਨੂੰ ਵਰਕ ਪਲੇਸ ਇਹੋ ਜਿਹਾ ਮਿਲੇ ਜਿੱਥੇ ਸਾਨੂੰ ਥੋੜਾ ਪ੍ਰੋਟੈਕਸ਼ਨ ਤਾਂ ਹੋਵੇ, ਅਸੀਂ ਸਿਕਿਉਰ ਫੀਲ ਕਰੀਏ।